ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਮਾਘੀ ਦੇ ਮੇਲਾ ਮਨਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਜੀਵਨ ਕਾਲ ਦੇ ਵਿੱਚ ਜੋ ਧਰਮ ਯੁੱਧ ਕੀਤੇ, ਸਾਹਿਬਜ਼ਾਦੇ ਸ਼ਹੀਦ ਕਰਵਾਏ, ਮਾਤਾ ਜੀ ਸ਼ਹੀਦ ਹੋਏ, ਪਿਤਾ ਜੀ ਸ਼ਹੀਦ ਹੋਏ, ਔਰ ਜਦ ਸਤਿਗੁਰੂ ਜੀ ਚੱਲਦੇ ਚੱਲਦੇ ਖਿਦਰਾਣੇ ਦੀ ਢਾਬ ਤੇ ਪਹੁੰਚੇ, ਕਿਉਂਕਿ ਜੋ ਮੁਕਤਸਰ ਸਾਹਿਬ ਹੈ ਇਸ ਦਾ ਪਹਿਲਾ ਨਾਮ ਖਿਦਰਾਣੇ ਦੀ ਢਾਬ ਹੈ। ਇੱਥੇ ਇੱਕ ਬਹੁਤ ਭਾਰੀ ਜੰਗ ਹੋਇਆ ਜਿਸ ਵਿੱਚ ਸਿੰਘਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ ਔਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨਾਂ ਸਿੰਘਾਂ ਨੂੰ ਇਨਾਮ ਬਖਸ਼ਿਸ਼ ਕੀਤੇ, ਪਦਵੀਆਂ ਬਖਸ਼ਿਸ਼ ਕੀਤੀਆਂ। ਕਿਸੇ ਨੂੰ ਕਿਹਾ ਇਹ ਮੇਰਾ ਪੰਜ ਹਜ਼ਾਰੀ ਹੈ, ਕਿਸੇ ਨੂੰ ਕਿਹਾ ਇਹ ਮੇਰਾ ਦਸ ਹਜ਼ਾਰੀ ਹੈ, ਕਿਸੇ ਨੂੰ ਕਿਹਾ ਇਹ ਮੇਰਾ ਵੀਹ ਹਜ਼ਾਰੀ ਹੈ। ਕੋਈ ਮੇਰਾ ਮੁਲਤਾਨ ਦਾ ਸੂਬੇਦਾਰ ਹੈ, ਕੋਈ ਪਿਸ਼ੌਰ ਦਾ ਸੂਬੇਦਾਰ ਹੈ, ਕੋਈ ਲਾਹੌਰ ਦਾ ਗਵਰਨਰ ਹੈ। ਇਸ ਤਰ੍ਹਾਂ ਸਤਿਗੁਰਾਂ ਨੇ ਉਹਨਾਂ ਸ਼ਹੀਦਾਂ ਨੂੰ ਬਹੁਤ ਬਖਸ਼ਿਸ਼ਾਂ ਜਿਹੜੀਆਂ ਸਨ ਉਹ ਦਿੱਤੀਆਂ। ਔਰ ਜਦ ਭਾਈ ਮਹਾਂ ਸਿੰਘ ਸਾਹਿਬ ਜੀ ਦੇ ਕੋਲ ਪਹੁੰਚੇ ਤੇ ਮਹਾਂ ਸਿੰਘ ਸਾਹਿਬ ਹਾਲੇ ਸ਼ਹੀਦੀ ਪ੍ਰਾਪਤ ਨਹੀਂ ਸੀ ਹੋਈ, ਸਾਹ ਚੱਲਦੇ ਸਨ, ਔਰ ਸਤਿਗੁਰਾਂ ਨੇ ਆਪਣੀ ਗੋਦ ਵਿੱਚ ਭਾਈ ਮਹਾਂ ਸਿੰਘ ਦਾ ਜਿਹੜਾ ਸੀਸ ਸੀ ਉਹ ਲੈ ਕੇ ਤੇ ਭਾਈ ਮਹਾਂ ਸਿੰਘ ਨੂੰ ਕਿਹਾ ਕਿ ਮੰਗ ਲੈ ਸਾਡੇ ਕੋਲੋਂ ਜੋ ਵੀ ਮੰਗਣਾ, ਜੇ ਕਹੇ ਤਾਂ ਬਖਸ਼ ਜਗੀਰ ਦਿਆਂ, ਰਾਜ ਭਾਗ ਤੇ ਕਰ ਅਮੀਰ ਦਿਆਂ, ਕਰ ਕੰਚਨ ਵਾਂਗ ਸਰੀਰ ਦਿਆਂ। ਤੇ ਅੱਗੋਂ ਭਾਈ ਮਹਾਂ ਸਿੰਘ ਕਹਿਣ ਲੱਗੇ, ਨਾ ਰਾਜ ਭਾਗ ਦੀ ਚਾਹ ਦਾਤਾ, ਸਾਨੂੰ ਚਰਨਾਂ ਵਿੱਚ ਟਿਕਾ ਦਾਤਾ, ਇਹ ਦਿਲ ਦੇ ਵਿੱਚ ਹੀ ਹਾੜ ਦਿਓ, ਜੇ ਮਿਹਰ ਅਸਾਂ ਤੇ ਕਰਦੇ ਹੋ ਤਾਂ ਲਿਖਿਆ ਬੇਦਾਵਾ ਪਾੜ ਦਿਓ। ਜੋ ਬੇਦਾਵਾ ਸਿੰਘਾਂ ਨੇ ਲਿਖਿਆ ਸੀ ਉਸ ਬੇਦਾਵੇ ਨੂੰ ਭਾਈ ਮਹਾਂ ਸਿੰਘ ਅਤੇ ਜਿਹੜੇ ਸਾਥੀ ਨਾਲ ਚਾਲੀ ਸ਼ਹੀਦ ਹੋਏ, ਉਹਨਾਂ ਨੇ ਕਲਗੀਧਰ ਪਾਤਸ਼ਾਹ ਦੇ ਪਾਸੋਂ ਬਹੁਤ ਵੱਡੀ ਸ਼ਹਾਦਤ ਦੇ ਕੇ, ਕੁਰਬਾਨੀ ਕਰਕੇ ਉਹ ਜਿਹੜੀ ਟੁੱਟੀ ਸੀ, ਉਹ ਗੰਢੀ ਸੀ ਔਰ ਟੁੱਟੀ ਗੰਢੀ ਸਾਹਿਬ ਦਾ ਜਿਹੜਾ ਉਹ ਪੁਰਾਤਨ ਯਾਦ ਹੈ, ਪਵਿੱਤਰ ਯਾਦ ਹੈ, ਉਹਨੂੰ ਸਮੁੱਚਾ ਪੰਥ ਰਲ ਮਿਲ ਕਰਕੇ ਮੁਕਤਸਰ ਸਾਹਿਬ ਦੀ ਪਾਵਨ ਧਰਤੀ, ਜਿੱਥੇ ਮਹਾਨ ਸ਼ਹਾਦਤਾਂ ਹੋਈਆਂ, ਸਤਿਗੁਰਾਂ ਦੇ ਮੁਬਾਰਕ ਚਰਨ ਉੱਥੇ ਪਏ, ਉਸ ਧਰਤੀ ਤੇ ਬਹੁਤ ਹੀ ਸ਼ਰਧਾ ਔਰ ਸਤਿਕਾਰ ਸਹਿਤ ਮਨਾਉਂਦਾ ਹੈ। ਉਹਨਾਂ ਮਹਾਨ ਸ਼ਹੀਦਾਂ ਤੇ ਚਰਨਾਂ ਤੇ ਸੀਸ ਰੱਖ ਕੇ ਉਹਨਾਂ ਨੂੰ ਕੋਟਾਨ ਕੋਟ ਨਮਸਕਾਰ ਕਰਦਾ ਹੋਇਆ ਅ, ਗੁਰੂ ਫਤਿਹ ਬੁਲਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਠੀਕ ਹੈ ਜੀ, ਅੱਜ ਹਰਿਮੰਦਰ ਸਾਹਿਬ ਦਾ ਸਥਾਪਨਾ ਦਿਵਸ ਵੀ ਮਨਾਇਆ ਗਿਆ।